ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ aam admi party ਦੀ ਕਰਾਰੀ ਹਾਰ ਹੋਈ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਕਿਉਂਕਿ 48 ਸੀਟਾਂ BJP ਦੇ ਖੇਮੇ ਦੇ ਵਿੱਚ ਜਾ ਬੈਠੀਆਂ ਔਰ ਬਾਕੀ ਦੀਆਂ ਜਿਹੜੀਆਂ ਸੀਟਾਂ ਸੀ ਉਹਨਾਂ ਦੇ ਉੱਤੇ aam admi party ਨੇ ਜਿੱਤ ਹਾਸਲ ਕੀਤੀ। ਮਹਿਜ਼ 22 ਸੀਟਾਂ ਜਿੱਤਣਾ aam admi party ਵਾਸਤੇ ਇੱਕ ਵੱਡਾ ਧੱਕਾ ਜ਼ਰੂਰ ਹੋ ਸਕਦਾ। ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਵਰਗੇ ਉਹ ਲੀਡਰ ਜਿਹੜੇ ਕਰੀਮ ਦੇ ਲੀਡਰ ਮੰਨੇ ਜਾਂਦੇ ਸੀ aam admi party ਦੇ, ਜਿਹੜੇ ਉਹ ਲੀਡਰ ਮੰਨੇ ਜਾਂਦੇ ਸੀ ਜਿਹੜੀ ਪਹਿਲੀ ਸਫਾਂ ਦੇ ਵਿੱਚ ਖੜ੍ਹੇ ਸੀ, ਉਹ ਲੀਡਰ ਆਪਣੀਆਂ ਸੀਟਾਂ ਹਾਰ ਗਏ। ਔਰ ਆਖਿਰਕਾਰ ਹੁਣ ਵੱਖੋ ਵੱਖਰੇ ਸਵਾਲ ਜਿਹੜੇ ਨੇ ਖੜ੍ਹੇ ਹੋਣ ਲੱਗ ਗਏ। ਉਹਦੇ ਵਿੱਚ ਸਵਾਲ ਇਹ ਵੀ ਖੜ੍ਹਾ ਹੋ ਰਿਹਾ, ਹਾਲਾਂਕਿ ਜਿੱਥੇ ਇੱਕ ਪਾਸੇ ਦਿੱਲੀ, ਜਿੱਥੇ BJP ਨੇ ਆਪਣੀ ਹੁਣ ਸਰਕਾਰ ਬਣਾ ਲਈ ਵਿਧਾਨ ਸਭਾ ਦੇ ਵਿੱਚ, ਉੱਥੇ ਦੂਜੇ ਪਾਸੇ ਹਰਿਆਣਾ ਆ ਜਿੱਥੇ aam admi party ਦਾ ਪ੍ਰਦਰਸ਼ਨ ਬੜਾ ਹੇਠਲੇ ਪੱਧਰ ਦਾ ਰਿਹਾ। ਦੂਜੇ ਪਾਸੇ ਪੰਜਾਬ ਹੈ, ਹੁਣ ਪੰਜਾਬ ਵੱਲ ਕਹਿੰਦੇ BJP ਦੀ ਅੱਖ ਹੈ। ਹੁਣ ਜਿੱਥੇ ਚਰਚਾਵਾਂ ਹੋ ਰਹੀਆਂ ਨੇ ਜਾਂ BJP ਦੇ ਲੀਡਰ ਜਿਹੜੇ ਗੱਲ ਕਰ ਰਹੇ ਉਹ ਕਹਿੰਦੇ ਕਿ ਅਗਲਾ ਟੀਚਾ ਪੰਜਾਬ ਹੈ, ਤੇ ਫਿਰ ਪੰਜਾਬ ਦੇ ਵਿੱਚ BJP ਪੈਰ ਕਿਵੇਂ ਪਸਾਰੇਗੀ? ਹਾਲਾਂਕਿ ਜੇ ਲੰਘੀਆਂ ਵਿਧਾਨ ਸਭਾ ਚੋਣਾਂ ਜਿਹੜੀਆਂ ਪੰਜਾਬ 'ਚ ਹੋਈਆਂ ਨੇ ਜਾਂ ਉਸ ਤੋਂ ਬਾਅਦ ਜਿਹੜੀਆਂ ਚੋਣਾਂ ਦੁਬਾਰਾ ਹੋਈਆਂ, ਲੋਕ ਸਭਾ ਇਲੈਕਸ਼ਨਸ ਹੋਈਆਂ, ਜ਼ਿਮਨੀ ਚੋਣਾਂ ਹੋਈਆਂ, ਜੇ ਉਹਨਾਂ ਦਾ ਜ਼ਿਕਰ ਕਰੀਏ, ਉਹਨਾਂ ਦੇ ਵਿੱਚ ਵੇਖੀਏ BJP ਦਾ ਪ੍ਰਦਰਸ਼ਨ, ਹਾਂ BJP ਨੂੰ ਕੁਝ ਅਪਲਿਫਟਮੈਂਟ ਜਿਹੜੀ ਹੈ ਉਹ ਲੋਕ ਸਭਾ ਇਲੈਕਸ਼ਨਸ ਦੇ ਵਿੱਚ ਜ਼ਰੂਰ ਮਿਲੀ ਹੈ ਔਰ ਉਹਦਾ ਕਾਰਨ ਰਾਮ ਮੰਦਿਰ ਵੀ ਹੁਣ ਤੱਕ ਦੱਸਿਆ ਜਾਂਦਾ ਰਿਹਾ। ਪਰ ਕੀ BJP ਇੰਨਾ ਮਾਰਜਨ ਅਟੇਨ ਕਰ ਸਕੇਗੀ ਕਿ ਪੰਜਾਬ ਦੇ ਵਿੱਚ ਕੋਈ ਥਾਂ ਬਣਾ ਲਵੇ? ਹਾਲਾਂਕਿ BJP ਦੇ ਲੋਕ ਸਭਾ ਦੇ ਵਿੱਚ ਜਿਹੜਾ ਪ੍ਰਦਰਸ਼ਨ ਵੇਖਣ ਨੂੰ ਮਿਲਿਆ ਉਹਦੇ ਵਿੱਚ ਇਹ ਤਾਂ ਨਹੀਂ ਪ੍ਰਤੀਤ ਹੁੰਦਾ ਕਿ ਸ਼ਾਇਦ BJP ਕੋਈ ਥਾਂ ਬਣਾ ਸਕੇ, ਜਾਂ ਜਿਹੜੀਆਂ ਜ਼ਿਮਨੀ ਚੋਣਾਂ ਹੋਈਆਂ 4 ਹਲਕਿਆਂ ਦੇ ਵਿੱਚ ਉਹਦੇ ਵਿੱਚ ਵੀ ਐ ਨਹੀਂ ਪ੍ਰਤੀਤ ਹੋਇਆ ਕਿ BJP ਓਨੀ ਥਾਂ ਬਣਾ ਸਕੇ। ਪਰ ਜਿੱਦਾਂ ਜਿੱਦਾਂ ਪੰਜਾਬ ਦੀ ਸਿਆਸਤ ਦੇ ਵਿੱਚ ਹੋਰ ਪਾਰਟੀਆਂ ਆ ਰਹੀਆਂ ਨੇ, ਵੱਧ ਪਾਰਟੀਆਂ ਆ ਰਹੀਆਂ ਨੇ, ਉੱਦਾਂ ਉੱਦਾਂ ਜਿੱਤਣ ਦੀ ਜਿਹੜੀ ਮਿਆਦ ਨੇ ਉਹ ਵੀ ਘਟਦੀ ਜਾ ਰਹੀ ਹੈ। ਹੁਣ ਐਵਰੇਜ VOTING ਜਿਹੜੀ ਹੈ ਉਹਦੀ ਗਿਣਤੀ ਹੈ ਉਹ ਜਿੱਦਾਂ ਜਿੱਦਾਂ ਪਾਰਟੀਆਂ ਦੀ ਗਿਣਤੀ ਵਧੇਗੀ ਉੱਦਾਂ ਉੱਦਾਂ ਐਵਰੇਜ ਵੋਟ ਕਾਊਂਟ ਜਿਹੜਾ ਜਿੱਤਣ ਵਾਸਤੇ ਹੈਗਾ ਉਹ ਵੀ ਘਟਦਾ ਜਾਵੇਗਾ। ਜ਼ਾਹਿਰ ਤੌਰ ਦੇ ਉੱਤੇ ਫਿਰ ਇਵੈਂਚੁਅਲੀ ਜਿਹੜਾ ਮਾਰਜਨ ਹੈਗਾ ਉਹਦੇ ਉੱਤੇ ਵੀ ਫਰਕ ਪਵੇਗਾ। ਪਰ ਤਾਂ ਵੀ ਕਿ BJP ਅਜੇ ਪੰਜਾਬ ਦੇ ਵਿੱਚ ਐਨੀ ਸਟਰੋਂਗ ਹੈ ਕਿ ਉਹ ਪੰਜਾਬ ਵਿੱਚ ਆਪਣਾ ਦਬਦਬਾ ਕਾਇਮ ਕਰ ਸਕੇ, ਸਵਾਲ ਇਹ ਖੜ੍ਹਾ ਹੋ ਰਿਹਾ। ਹਾਲਾਂਕਿ BJP ਦੇ ਕੋਲ ਇੱਕ ਦੋ MLAs ਹੈ, ਪਰ ਇਸ ਦੇ ਬਾਵਜੂਦ ਇਹ ਨਹੀਂ ਕਿਹਾ ਜਾ ਸਕਦਾ ਕਿ BJP ਪੂਰਨ ਤੌਰ ਦੇ ਉੱਤੇ ਤਿਆਰ ਹੈ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਵਾਸਤੇ। ਹਾਲਾਂਕਿ BJP ਦੇ ਲੀਡਰ ਸਕਾਰਾਤਮਕ ਸੋਚ ਰਹੇ ਹੋਣਗੇ ਕਿਉਂਕਿ ਦਿੱਲੀ ਦੇ ਵਿੱਚ ਵੱਡੀ ਜਿੱਤ ਮਿਲੀ ਔਰ ਹਰਿਆਣੇ ਵਿੱਚ ਵੀ BJP ਨੇ ਵੱਡੀ ਮੱਲ ਮਾਰੀ ਹੈ, ਤੇ ਜ਼ਾਹਿਰ ਤੌਰ ਦੇ ਉੱਤੇ ਪੰਜਾਬ ਤਾਂ ਸ਼ੁਰੂ ਤੋਂ ਹੀ ਖੈਰ ਟੀਚਾ ਇੱਕ ਰਿਹਾ ਆ। ਪਰ ਇਹਦੇ ਵਾਸਤੇ ਹੁਣ BJP ਕਰੇਗੀ ਕੀ? ਸਵਾਲ ਇਹ ਹੈ ਕਿ ਅਕਾਲੀ ਦਲ ਦੇ ਨਾਲ ਗੱਠਜੋੜ ਹੋਵੇਗਾ ਜਿਵੇਂ ਕਿ ਹੁਣ ਤੱਕ ਹੁੰਦਾ ਆਇਆ, ਜਦੋਂ ਤੱਕ ਅਕਾਲੀ ਭਾਜਪਾ ਸਰਕਾਰ ਰਹੀ ਹੈ ਪੰਜਾਬ ਦੇ ਵਿੱਚ। BJP ਇਸ ਆਧਾਰ ਦੇ ਉੱਤੇ ਤਾਂ ਜ਼ਰੂਰ ਕਹਿ ਸਕਦੇ ਹਾਂ ਕਿ ਚਲੋ ਪੰਜਾਬ ਦੇ ਵਿੱਚ ਸਰਕਾਰ ਉਸਨੇ ਬਣਾਈ, ਪਰ ਗੱਠਜੋੜ ਦੇ ਵਿੱਚ, ਜਿਹਦੇ ਵਿੱਚ ਅਕਾਲੀ ਦਲ ਦੀ ਜਿਹੜੀ ਗਿਣਤੀ ਉਹ ਜ਼ਿਆਦਾ ਸੀ ਔਰ BJP ਦੀ ਗਿਣਤੀ ਘੱਟ ਸੀ।
ਇਸ ਆਧਾਰ ਦੇ ਉੱਤੇ ਪੰਜਾਬ ਦੇ ਵਿੱਚ ਸਰਕਾਰ ਜ਼ਰੂਰ ਬਣੀ ਰਹੀ ਹੈ, ਪਰ ਕੀ ਆਪਣੇ ਪੱਧਰ ਦੇ ਉੱਤੇ BJP ਸਰਕਾਰ ਬਣਾ ਸਕਦੀ ਹੈ ਪੰਜਾਬ ਦੇ ਵਿੱਚ, ਵੱਡਾ ਸਵਾਲ ਇਹ ਵੀ ਹੈਗਾ। ਔਰ ਦੂਸਰਾ ਸਵਾਲ ਇਹ ਹੈ ਕਿ ਕੀ ਹੁਣ ਗੱਠਜੋੜ ਹੋਣ ਵਾਲਾ? ਕਿਉਂਕਿ ਜੇ ਗੱਠਜੋੜ ਦੀ ਗੱਲ ਕਰੀਏ, ਗੱਠਜੋੜ ਦੀ ਚਰਚਾ ਕਦੀ ਵੀ ਸਿੱਧੇ ਤੌਰ ਦੇ ਉੱਤੇ ਜਾਂ ਪੂਰਨ ਤੌਰ ਦੇ ਉੱਤੇ ਖਤਮ ਨਹੀਂ ਹੋਈ, ਉਸ ਨੂੰ ਕਦੀ ਵੀ ਵੇਵ ਆਫ ਨਹੀਂ ਕੀਤਾ ਜਾ ਸਕਿਆ, ਉਸ ਨੂੰ ਕਦੀ ਵੀ ਰਾਈਟ ਆਫ ਨਹੀਂ ਕੀਤਾ ਜਾ ਸਕਿਆ ਕਿ ਇਹ ਚਰਚਾ ਖਤਮ ਹੋ ਚੁੱਕੀ ਹੈ ਜਾਂ ਪੰਜਾਬ ਦੇ ਵਿੱਚ ਅਕਾਲੀ ਭਾਜਪਾ ਗੱਠਜੋੜ ਕਦੀ ਹੋ ਹੀ ਨਹੀਂ ਸਕਦਾ। ਕਦੀ ਇਹ ਸਿਚੁਏਸ਼ਨ ਬਣੀ ਨਹੀਂ, ਚਰਚਾਵਾਂ ਦੇ ਵਿੱਚ ਕਦੀ ਇਹ ਸਿਚੁਏਸ਼ਨ ਬਣੀ ਨਹੀਂ ਕਿ ਇਹਦੇ ਕਿਆਸ ਨਾ ਲੱਗੇ ਹੋਣ। ਹੁਣ ਵੀ ਭਾਵੇਂ ਬੜੇ ਮੱਧਮ ਸੁਰ, ਪਰ ਤਾਂ ਵੀ ਦੁਬਾਰਾ ਉੱਠਣ ਲੱਗੇ ਨੇ ਕਿ ਪੰਜਾਬ ਦੇ ਵਿੱਚ ਅਕਾਲੀ ਭਾਜਪਾ ਗੱਠਜੋੜ ਹੋ ਸਕਦਾ, ਕਿਉਂਕਿ 2027 ਦੀਆਂ ਚੋਣਾਂ ਹੁਣ ਸਿਰ ਤੇ ਹੈਗੀਆਂ ਨੇ। ਜ਼ਾਹਿਰ ਤੌਰ ਦੇ ਉੱਤੇ ਸਾਰੀਆਂ ਪਾਰਟੀਆਂ ਇਸ ਵੇਲੇ ਆਪਣਾ ਪੂਰਨ ਜ਼ੋਰ ਜਿਹੜਾ ਉਹ ਝੋਕਣਗੀਆਂ, ਪਰ ਅਕਾਲੀ ਦਲ ਦੀ ਜਿਹੜੀ ਪਰਫਾਰਮੈਂਸ ਹੈਗੀ ਆ, ਉਹ ਵੀ ਜੇ ਵੇਖ ਲਈਏ, ਉਹ ਵੀ ਸ਼ਾਇਦ ਇੰਨੀ ਜ਼ਿਆਦਾ ਵਧੀਆ ਨਹੀਂ ਹੈਗੀ ਕਿ BJP ਹੁਣ ਇੱਕ ਇਹ ਰੁਖ ਅਖਤਿਆਰ ਕਰੇ। ਪਰ ਬਹੁਤ ਕੁਝ ਹੋ ਸਕਦਾ, ਬਹੁਤ ਕੁਝ ਵਾਪਰ ਸਕਦਾ ਇਸ ਸਥਿਤੀ ਦੇ ਉੱਤੇ ਆ ਕੇ। ਕੁਝ ਵੀ ਜ਼ਾਹਿਰ ਤੌਰ ਤੇ ਕਹਿਣਾ ਸੰਭਵ ਨਹੀਂ ਹੈ, ਕਿਉਂਕਿ aam admi party ਨੂੰ ਦਿੱਲੀ ਦੇ ਵਿੱਚ ਝਟਕਾ ਲੱਗਿਆ, aam admi party ਨੂੰ ਹਰਿਆਣੇ ਦੇ ਵਿੱਚ ਝਟਕਾ ਲੱਗ ਚੁੱਕਿਆ ਆ। ਪੰਜਾਬ ਦੇ ਵਿੱਚ ਕੀ ਸਥਿਤੀ ਹੈਗੀ ਹੈ, ਉਹ 2027 ਦੀਆਂ ਵਿਧਾਨ ਸਭਾ ਇਲੈਕਸ਼ਨਸ ਆਉਂਦੇ ਆਉਂਦੇ ਜ਼ਾਹਿਰ ਹੋ ਜਾਵੇਗਾ। ਪਰ ਉਸ ਦੇ ਨਾਲ ਨਾਲ BJP ਕੀ ਕਰੇਗੀ ਹੁਣ, ਉਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈਗਾ ਆ। ਕਿ ਗੱਠਜੋੜ ਹੋਵੇਗਾ, ਨਹੀਂ ਹੋਵੇਗਾ, ਇਹਦੇ ਉੱਤੇ ਸਵਾਲ ਬਰਕਰਾਰ ਨੇ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਆਪਣੇ ਵਿਚਾਰ ਵੀ ਕਮੈਂਟਸ ਵਿੱਚ ਦੱਸਣਾ ਨਾ ਭੁੱਲਣਾ ਔਰ ਉਦੋਂ ਤੱਕ ਲਈ ਬਣੇ ਰਹੋ one india punjabi ਤੇ।